ਪੰਜਾਬ ਅੰਦਰ ਪਿਛਲੇ ਸਮੇਂ ਦੌਰਾਨ ਹੜ੍ਹ ਵਰਗੀ ਸਥਿਤੀ ਦੌਰਾਨ ਵੱਡੇ ਪੱਧਰ ਤੇ ਪਿੰਡਾਂ ਅੰਦਰ ਕਿਸਾਨਾਂ ਦੀਆਂ ਫਸਲਾਂ, ਲੋਕਾਂ ਦੇ ਘਰਾਂ ਤੇ ਪਸ਼ੂਆਂ ਸਮੇਤ ਘਰੇਲੂ ਸਮਾਨ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਲੋਕਾਂ ਦੇ ਹੋਏ ਨੁਕਸਾਨ ਦੀ ਭਰਪਾਈ ਦੀ ਗੱਲ ਕਹੀ ਗਈ ਸੀ, ਪਰ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਮੁਆਵਜ਼ਾ ਨਾ ਮਿਲਣ ਦੇ ਚੱਲਦੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਵੱਲੋਂ ਹੁਣ ਪੰਜਾਬ ਸਰਕਾਰ ਵਿਰੁੱਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਜਸਬੀਰ ਸਿੰਘ ਨੇ ਦੱਸਿਆ ਹੈ ਕਿ ਕਿਸਾਨਾਂ ਦਾ ਪਿਛਲੇ ਦੌਰਾਨ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ, ਪਰ ਉਹਨਾਂ ਨੂੰ ਮੁਆਵਜ਼ੇ ਦਾ ਭਰੋਸਾ ਦੇਣ ਤੋਂ ਬਾਅਦ ਵੀ ਨਹੀਂ ਦਿੱਤਾ ਗਿਆ। ਇਹਨਾਂ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਨੇ ਸਾਰ ਨਾ ਲਈ ਤਾਂ ਲੋਕ ਸਭਾ ਚੋਣਾਂ ਵਿੱਚ ਮੁੱਖ ਮੰਤਰੀ ਪੰਜਾਬ ਦਾ ਘਿਰਾਵ ਕੀਤਾ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਨੂੰ ਇੰਨਾ ਪਤਾ ਹੀ ਨਹੀਂ, ਇਹ ਸਰਦਾਰ ਜਸਵੀਰ ਸਿੰਘ ਆਹਲੂਵਾਲੀਏ ਨੇ ਜਾ ਕੇ ਜ਼ਿਲ੍ਹੇ ਜ਼ਿਲ੍ਹੇ, ਪਿੰਡ ਪਿੰਡ ਜਾ ਕੇ ਇਹਨੇ ਸਾਨੂੰ ਜਗਾਇਆ। ਸਾਨੂੰ ਪਾਣੀ ਤੇ ਸੱਤਰ ਸਾਲ ਤੋਂ, ਪਝੱਤਰ ਸਾਲ ਤੋਂ ਆ ਰਿਹਾ ਸੀ, ਸਾਨੂੰ ਇੰਨਾ ਪਤਾ ਹੀ ਨਹੀਂ ਕਿ ਸਹੀ ਇਹ ਪਾਣੀ ਆ ਜਾਂਦਾ ਤੇ ਕਿਸ ਤਰ੍ਹਾਂ ਸਾਹਮਣਾ, ਕਿਸੇ ਨੇ ਨਹੀਂ ਪਤਾ ਸਾਨੂੰ। ਇਸ ਕਰਕੇ ਇਸ ਵੀਰ ਨੇ ਪਿੰਡ ਪਿੰਡ ਜਾ ਕੇ, ਜ਼ਿਲ੍ਹੇ ਜ਼ਿਲ੍ਹੇ ਜਾ ਕੇ, ਹੁਣ ਅਸੀਂ ਗੁਰਦਾਸਪੁਰ, ਹੁਸ਼ਿਆਰਪੁਰ, ਜ਼ਿਲ੍ਹਾ ਕਪੂਰਥਲਾ, ਮੋਗਾ, ਤਰਨਤਾਰਨ, ਅੰਮ੍ਰਿਤਸਰ ਦੀ ਵੀ ਕੋਈ ਬਿਲਟ ਤੇ ਫਿਰੋਜ਼ਪੁਰ, ਅਸੀਂ ਜਾ ਜਾ ਕੇ ਪਿੰਡ ਪਿੰਡ ਜਾ ਕੇ ਇਹਨਾਂ ਨੂੰ ਆਵਾਜ਼ਾਂ ਮਾਰਦੇ ਹਾਂ, ਹੁਣ ਸੁੱਤਿਓ ਉੱਠ ਪੋ, ਹੁਣ ਸੁ ਹੁਣ ਆਪਣਾ ਡਾਕਟਰ ਲੱਭ ਗਿਆ ਆਪਾਂ ਨੂੰ ਦਵਾਈ ਦੇਣ ਵਾਲਾ। ਹੁਣ ਅਸੀਂ ਇਸ ਸੰਘਰਸ਼ 'ਚ ਪੂਰੇ ਲੱਜ- ਇਕਜੁੱਟ ਹੋ ਕੇ ਸਰਦਾਰ ਜਸਵੀਰ ਸਿੰਘ ਆਹਲੂਵਾਲੀਏ ਨਾਲ ਇੱਕ ਤਾਂ ਇੱਕ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ ਲੜਾਂਗੇ। ਜਿੰਨੇ ਚਿਰ ਸਾਨੂੰ ਇਹ ਸਾਨੂੰ ਮੰਗਾਂ ਸਾਡੀਆਂ ਮਨਜ਼ੂਰ ਨਾ ਆਈਆਂ, ਅਸੀਂ ਸੜਕਾਂ ਤੇ ਜਾਵਾਂਗੇ, ਅਸੀਂ ਕੋਰਟ ਕਚਹਿਰੀਆਂ ਸਾਰਾ ਕੁਝ ਤੇ ਅਸੀਂ ਘੇਰਾਂਗੇ। ਇਸ ਕਰਕੇ ਅਸੀਂ ਹੁਣ ਉੱਠ ਪਏ ਹਾਂ। ਅੱਗੇ ਤਾਂ ਅਸੀਂ ਸੁੱਤੇ ਹਾਂ ਬਿਲਕੁਲ, ਸਾਨੂੰ ਨੀਂਦ ਆਈ ਸੀ, ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਪਾਣੀ ਆ ਗਿਆ। ਇੱਕ ਖਰਾਬਾ ਮਿਲਣਾ, ਖਰਾਬਾ ਮਿਲਣਾ।
ਮੰਗਾਂ ਕੀ ਨੇ ਤੇ ਸੰਘਰਸ਼ ਕਦੋਂ ਕਰ ਰਹੇ?
ਮੰਗਾਂ ਜੀ ਸਾਡੀਆਂ ਇਹੋ ਹੀ, ਸਾਡਾ ਇਹ ਜਿਹੜਾ ਵਾ ਦਰਿਆ ਜਿਹੜਾ ਬਣਾਇਆ ਉਹਦਾ ਨਹਿਰੀ ਰੂਪ ਕਰ ਦੇਣ ਤੇ ਆਪਦੇ ਪਾਣੀ ਛੱਡ ਲੈਣ। ਸਾਨੂੰ ਜੋ ਵੀ ਬਣਦਾ ਸਾਡਾ ਮੁਆਵਜ਼ਾ ਜੋ ਜੋ ਚਾਰ ਗੁਣਾ ਸਾਨੂੰ ਦੇ ਦੇਣ ਤੇ ਆਪ ਦਾ ਪਾਣੀ ਸੰਭਾਲਣ। ਸਾਨੂੰ ਕਿਉਂ ਮਾਰਦੇ ਆ? ਹਰ ਸਾਲਾਂ ਦੀ ਤਰ੍ਹਾਂ ਸਾਨੂੰ ਇੰਜ ਇੰਜ ਮਾਰਦੇ ਆ, ਰੋਲ ਰੋਲ ਕੇ। ਸਾਡੇ ਬੱਚੇ ਜਿਹੜੇ ਆ ਉਹ ਪੜ੍ਹਨ ਲਿਖਣ ਤੋਂ ਰਹਿ ਗਏ ਆ। ਕੋਈ ਸਾਡਾ ਕੋਈ ਫੀ- ਫੀਸ ਸਾਡੇ ਤੋਂ ਤਾਰੀ ਨਹੀਂ ਜਾਂਦੀ। ਆੜ੍ਹਤੀਆਂ ਦੇ ਅਸੀਂ ਥੱਲੇ ਆਏ, ਕਰਜ਼ੇ ਸਾਡੇ ਸਿਰ ਚੜ੍ਹ ਗਏ ਆ, ਸਾਨੂੰ ਗਾਂਹ ਵਾਸਤੇ ਕੋਈ ਚੀਜ਼ ਨਹੀਂ ਮਿਲ ਰਹੀ। ਅਸੀਂ ਇਸ ਕਰਕੇ ਬੇ- ਬੇਨਤੀ ਕਰਦੇ ਹਾਂ ਕਿ ਸਾਡੀ ਆਵਾਜ਼ ਉਠਾਈ ਜਾਵੇ, ਸਾਨੂੰ ਹੱਕ ਸਾਡੇ ਮਿਲੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਆਪਣਾ ਨਾਮ ਦੱਸ ਕੇ ਪਿੰਡ ਦਾ ਨਾਮ।
ਮੇਰਾ ਨਾਮ ਜਸਬੀਰ ਸਿੰਘ, ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਪ੍ਰੈਸ ਕਾਨਫਰੰਸ?
ਮੈਂ ਕਹਿਣਾ ਚਾਹੁੰਦਾ ਜੀ, ਜੋ ਪਿਛਲੇ ਦਿਨੀਂ ਪੰਜਾਬ ਦੇ ਅੰਦਰ ਹੜ੍ਹਾਂ ਨੇ ਤਬਾਹੀ ਮਚਾਈ ਸੀ, ਉਸ ਦੇ ਵਿੱਚ ਸਾਡੇ ਜਿਹੜੇ ਦੋ ਪਰਸੈਂਟ ਪੰਜਾਬ ਦੇ ਕਿਸਾਨ ਨੇ, ਉਹਨਾਂ ਦੀ ਬੁਰੀ ਤਰ੍ਹਾਂ ਤਬਾਹੀ ਹੋਈ ਸੀ, ਜਿਨ੍ਹਾਂ ਦੀਆਂ ਫਸਲਾਂ ਮਾਰੀਆਂ ਗਈਆਂ, ਜ਼ਮੀਨਾਂ ਢਹਿ ਗਈਆਂ, ਮਕਾਨ ਰੁੜ੍ਹ ਗਏ, ਪਸ਼ੂ ਰੁੜ੍ਹ ਗਏ। ਕਈਆਂ ਦੇ ਤੇ ਜਿਹੜੇ ਬਿਸਤਰ ਭਾਂਡੇ ਸਭ ਰੁੜ ਗਏ ਸੀ। ਪਰ ਅਫਸੋਸ, ਅਸੀਂ ਬੜੀਆਂ ਦਰ ਦਰ ਦੀਆਂ ਠੋਕਰਾਂ ਖਾਧੀਆਂ। ਅੱਗੇ ਸਾਨੂੰ ਪਿਛਲੀਆਂ ਸਰਕਾਰਾਂ ਜਿਹੜੀਆਂ ਬਾਰਾਂ ਹਜ਼ਾਰ ਰੁਪਈਆ ਦਿੰਦੀਆਂ ਸੀ, ਅੱਜ ਇਹ ਸਰਕਾਰ ਨੇ ਸਾਡੇ ਨਾਲ ਬੜਾ ਚੋਖਾ ਮਜ਼ਾਕ ਕੀਤਾ। ਜਿੱਥੇ ਭਗਵੰਤ ਮਾਨ ਜੀ ਕਹਿੰਦੇ ਸਨ ਵੀ ਅਸੀਂ ਵੀਹ ਹਜ਼ਾਰ ਬਿਨਾਂ ਗਰਦੌਰੀ ਤੋਂ ਦੇਵਾਂਗੇ, ਪਰ ਅਫਸੋਸ ਛੇ ਮਹੀਨੇ ਬੀਤ ਜਾਣ ਦੇ ਬਾਵਜੂਦ ਸਾਨੂੰ ਮਿਲਿਆ ਝੋਨੇ ਦੀ ਲਵਾਈ ਇੱਕ ਅਠਾਹਠ ਸੌ ਰੁਪਈਆ, ਜਿਹੜਾ ਪੱਚੀ ਪਰਸੈਂਟ ਸਾਡੇ ਤਿੰਨਾਂ ਜ਼ਿਲ੍ਹਿਆਂ 'ਚ ਅੱਜ ਤੱਕ ਨਹੀਂ ਮਿਲਿਆ। ਕਿਸਾਨ ਰੋਂਦੇ ਪਏ ਨੇ। ਕਿਸਾਨਾਂ ਦਾ ਇੰਨੀ ਮਾੜੀ ਹਾਲਾਤ ਨੇ, ਕਈਆਂ ਦੀਆਂ ਕਣਕਾਂ ਨਹੀਂ ਬੀਜੀਆਂ ਗਈਆਂ, ਕਈਆਂ ਦੇ ਮਿਲਣ ਦਾ ਮੌਕਾ ਮਿਲਿਆ, ਆਪਦੇ ਮਕਾਨ ਡਿੱਗੇ ਹੋਏ ਨੇ, ਉਸੇ ਤਰ੍ਹਾਂ ਅਜੇ ਤਰਪਾਲਾਂ ਪਾਈਆਂ ਗਈਆਂ ਮਕਾਨਾਂ ਵਾਸਤੇ। ਅਸੀਂ ਠਰ ਦੀਆਂ ਠੋਕਰਾਂ ਖਾ ਕੇ ਅੱਕ ਹਾਰ ਕੇ ਅਸੀਂ ਇੱਕ ਕਮੇਟੀ ਤਿਆਰ ਕੀਤੀ, ਜਥੇਬੰਦੀ ਤਿਆਰ ਕੀਤੀ ਹੜ੍ਹ ਪੀੜਤ, ਜਿਹਦੇ ਤਹਿਤ ਅਸੀਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਆਪਦੀਆਂ ਕਮੇਟੀਆਂ ਸਾਰੀਆਂ ਕਾਇਮ ਕਰ ਚੁੱਕੇ ਹਾਂ ਔਰ ਸਾਰੇ ਕਿਸਾਨੀ ਹੜ੍ਹ ਪੀੜਤ ਕਿਸਾਨ ਇਕੱਠੇ ਹੋ ਚੁੱਕੇ ਨੇ। ਔਰ ਅਸੀਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਤਰੀਕ ਨੂੰ ਹਰੀਕੇ ਪੱਤਨ ਦਾਣਾ ਮੰਡੀ ਵਿਖੇ ਵੱਡਾ ਇਕੱਠ ਕਰਕੇ ਸਰਕਾਰ ਨੂੰ ਦੱਸ ਦਿਆਂਗੇ ਵੀ ਸਾਡੇ ਨਾਲ ਕਿਉਂ ਮਜ਼ਾਕ ਕੀਤਾ ਗਿਆ। ਜਿਹੜਾ ਕਹਿੰਦਾ ਸੀ ਮੈਂ ਬੱਕਰੀਆਂ ਦੇ ਦੇਵਾਂਗਾ, ਮੁਰਗੀ ਦੇ ਦੇਵਾਂਗਾ, ਉਹ ਹੈਗਾ ਸੀ। ਆ ਸਾਡੇ ਕੋਲੇ ਇੱਕ ਨੋਟੀਫਿਕੇਸ਼ਨ ਵੀ ਹੈਗਾ ਸਰਕਾਰ ਦਾ, ਜੋ ਸੈਂਟਰ ਗਵਰਨਮੈਂਟ ਵੱਲੋਂ ਇੱਕ ਪਾਸ ਨੋਟੀਫਿਕੇਸ਼ਨ ਹੁੰਦਾ, ਜਿਹਦੇ ਤਹਿਤ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਹੁੰਦਾ ਹੈ। ਉਹਦੇ ਤਹਿਤ ਉਹ ਮੁੱਖ ਮੰਤਰੀ ਬੋਲ ਗਿਆ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ ਫਸਲ ਦਾ ਮੁਆਵਜ਼ਾ, ਫਸਲ ਦਾ ਮੁਆਵਜ਼ਾ, ਮਕਾਨਾਂ ਦਾ ਮੁਆਵਜ਼ਾ, ਬੱਕਰੀ ਦਾ ਮੁਆਵਜ਼ਾ ਚਾਰ ਹਜ਼ਾਰ ਹੈਗਾ, ਕਾਨੂੰਨ ਮੁਤਾਬਕ ਹੈਗਾ। ਸਿਲਟ ਦਾ ਮੁਆਵਜ਼ਾ ਹੈਗਾ ਬਹੱਤਰ ਸੌ ਰੁਪਏ ਕਿੱਲਾ, ਜਿੱਥੇ ਜ਼ਮੀਨ ਰੁੜ ਗਈ ਆ ਉਹਦਾ ਹੈਗਾ ਹੈ ਉੱਨੀ ਹਜ਼ਾਰ ਪ੍ਰਤੀ ਕਿੱਲਾ, ਜਿਵੇਂ ਭਾਂਡੇ ਰੁੜ ਗਏ ਉਹਦੇ ਪੱਚੀ ਸੌ ਰੁਪਈਆ, ਜਿਹਦੇ ਰੁੱਖ ਰੁੜ ਗਏ ਉਹਦਾ ਹਰੇਕ ਚੀਜ਼ ਦਾ ਇੱਕ ਪ੍ਰਪੋਜ਼ਲ ਤਿਆਰ ਕੀਤੀ ਜਾਂਦੀ ਸੈਂਟਰ ਗਵਰਨਮੈਂਟ ਵੱਲੋਂ, ਜਿਹਦੀ ਛੱਬੀ ਤੱਕ ਬੁਨਿਆਦ ਆ। ਦੋ ਹਜ਼ਾਰ ਬਾਈ ਤੋਂ ਤੇਈ ਤੋਂ ਲੈ ਕੇ ਦੋ ਹਜ਼ਾਰ ਛੱਬੀ ਤੱਕ ਉਹ ਕਾਨੂੰਨ ਚੱਲਣਾ। ਪਰ ਸਾਡੇ ਨਾਲ ਇੰਨਾ ਧੱਕਾ ਆ ਕਿ ਸਾਨੂੰ ਫਸਲ ਦਾ ਮੁਆਵਜ਼ਾ ਵੀ ਜਿਹੜਾ ਅੱਗੇ ਬਾਰਾਂ ਹਜ਼ਾਰ ਮਿਲਦਾ ਸੀ, ਅੱਜ ਅਠਾਹਠ ਸੌ ਵੀ ਨਹੀਂ ਮਿਲਿਆ। ਔਰ ਜਿਹੜੇ ਸਾਡੇ ਸਿਲਟ ਦੇ ਪੈਸੇ ਕਾਨੂੰਨੀ ਤੌਰ ਤੇ ਡੀਸੀਆਂ ਦੇ ਖਾਤਿਆਂ ਦੇ ਵਿੱਚ ਪਏ ਨੇ, ਉਹ ਵੀ ਅੱਜ ਤੱਕ ਨਹੀਂ ਦਿੱਤੇ ਗਏ। ਸਾਡੀ ਇੱਥੋਂ ਤੱਕ ਗਰਦੌਰੀ ਨਹੀਂ ਕੀਤੀ ਗਈ। ਤੁਸੀਂ ਜਾਂਦੇ ਰਹੇ ਜੋ ਉੱਥੇ, ਸਾਡੇ ਮਨਾਂ ਮੂੰਹੀਂ ਰੇਤ ਚੜ ਗਈ ਆ। ਸਾਡੇ ਨਾਲ ਤੇ ਇੰਨਾ ਵੱਡਾ ਧੋਖਾ ਆ ਪਿਛਲੇ ਸਤਾਰਾਂ ਸਾਲਾਂ ਤੋਂ। ਮੈਂ ਇਹ ਪੁੱਛਣਾ ਚਾਹੁੰਦਾ, ਜੇ ਰਾਜਸਥਾਨ ਨੂੰ ਪਾਣੀ ਦੇਣਾ ਸੀ, ਉੱਥੇ ਹੈਡ ਦਾ ਨਿਰਮਾਣ ਹੋ ਗਿਆ, ਉਹਦੇ ਵਾਸਤੇ ਜ਼ਮੀਨ ਐਕਵਾਇਰ ਕੀਤੀ ਗਈ। ਨਹਿਰਾਂ ਤਿੰਨ ਸੌ ਕਿਲੋਮੀਟਰ ਦੂਰ ਜਾ ਕੇ ਰਾਜਸਥਾਨ ਨੂੰ ਪਾਣੀ ਦੇ ਰਹੀਆਂ ਨੇ, ਉਦੋਂ ਜ਼ਮੀਨ ਐਕਵਾਇਰ ਕੀਤੀ ਗਈ। ਪਰ ਮੇਰੇ ਕਿਸਾਨਾਂ ਨਾਲ ਕੀ ਹੋਇਆ? ਇਹਨਾਂ ਨਾਲ ਇਹਨਾਂ ਦੀਆਂ ਜ਼ਮੀਨਾਂ ਐਕਵਾਇਰ ਨਹੀਂ ਕੀਤੀਆਂ ਗਈਆਂ। ਇਹਨਾਂ ਦਾਦਿਆਂ ਦੀਆਂ ਪੜਦਾਦਿਆਂ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਧੱਕੇ ਨਾਲ ਛੱਡ ਕੇ ਪਿਛਲੇ ਸਤਾਰਾਂ ਸਾਲਾਂ ਤੋਂ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਇਹਨਾਂ ਦਾ ਦੋਸ਼ ਕੀ ਸੀ? ਇਹਨਾਂ ਦੇ ਬੰਨ ਮਾਰ ਕੇ ਇਹਨਾਂ ਨੂੰ ਵਿੱਚ ਲੈਣ ਦਾ, ਔਰ ਅਠਾਨਵੇਂ ਪਰਸੈਂਟ ਲੋਕ ਬਚ ਗਏ ਔਰ ਦੋ ਪਰਸੈਂਟ ਲੋਕ ਇਹ ਕਿਸਾਨ ਜਿਹੜੇ ਆ ਬਜ਼ੁਰਗ ਹੋ ਗਏ ਨੇ, ਇਹਨਾਂ ਦੀਆਂ ਜ਼ਮੀਨਾਂ ਵਿੱਚ ਧੱਕੇ ਨਾਲ ਪਾਣੀ ਛੱਡਿਆ ਜਾ ਰਿਹਾ। ਅਸੀਂ ਹੁਣ ਇਹ ਨਹੀਂ ਚੱਲਣ ਦੇਣਾ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਭਗਵੰਤ ਮਾਨ ਨੂੰ, ਜੇ ਤੇਰੀ ਜ਼ਮੀਨ ਦਾ ਠੇਕਾ ਅਸੀਂ ਲੈ ਜਾਈਏ ਤਾਂ ਤੈਨੂੰ ਕੀ ਕੀ ਹੋਵੇਗਾ?
ਅੱਜ ਪਿਛਲੇ ਸਤਾਰਾਂ ਸਾਲਾਂ ਤੋਂ ਸਰਕਾਰਾਂ ਨੇ ਇਹਨਾਂ ਦੀਆਂ ਮਾਲਕੀਆਂ ਜ਼ਮੀਨਾਂ ਵਿੱਚੋਂ ਹਜ਼ਾਰਾਂ ਕਰੋੜ ਰੁਪਏ ਦੀ ਮੱਛੀ ਫੜ ਕੇ ਵੇਚਤੀ। ਉਹਨਾਂ ਕੋਲੇ ਕੀ ਅਖਤਿਆਰ ਹੈ ਸਾਡੀ ਮਾਲਕੀ ਜ਼ਮੀਨ ਵਿੱਚੋਂ ਮੱਛੀ ਫੜ ਕੇ ਵੇਚਣ ਦਾ? ਕੀ ਅਖਤਿਆਰ ਹੈ ਰੇਤਾ ਦਾ? ਸਾਡੀਆਂ ਜ਼ਮੀਨਾਂ ਇੱਕ ਤਾਂ ਖਰਾਬ ਕਰ ਦਿੱਤੀਆਂ ਗਈਆਂ, ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ, ਸਾਡੇ ਪਿੰਡ ਢਾਏ ਗਏ ਪਾਣੀ ਛੱਡ ਕੇ।
ਪ੍ਰਧਾਨ ਜੀ, ਹੁਣ ਅਗਲੀ ਰਣਨੀਤੀ ਕੀ ਕੀਤੀ ਜਾਏਗੀ, ਅਗਲਾ ਕੀ ਐਕਸ਼ਨ
ਅਗਲੇ ਅਗਲੇ ਕੀ ਰਣਨੀਤੀ?
ਅਗਲੀ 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 ਰਣਨੀਤੀ ਇਹ ਹੈ ਸਾਡੀ, ਪੰਜ ਤਰੀਕ ਨੂੰ ਮੈਂ ਪੰਜਾਬ ਦੇ ਕੋਨੇ-ਕੋਨੇ ਵਿੱਚ ਬੈਠੇ ਹੜ੍ਹ ਪੀੜਤ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਔਰ ਕਿਸਾਨਾਂ ਹੜ੍ਹ ਪੀੜਤਾਂ ਦੇ ਦਰਦੀ ਰੱਖਣ ਵਾਲੇ ਸਮਾਜ ਸੇਵੀਆਂ ਨੂੰ ਅਪੀਲ ਕਰਦਾ ਕਿ ਅਸੀਂ ਪੰਜ ਤਰੀਕ ਨੂੰ ਹਰੀਕੇ ਪੱਤਨ ਵਿਖੇ ਇੱਕ ਵੱਡਾ ਇਕੱਠ ਕਰਨ ਜਾ ਰਹੇ ਹਾਂ, ਉਹਦੇ ਵਿੱਚ ਸ਼ਾਮਲ ਹੋ ਕੇ ਸਾਡਾ ਮਦਦ ਕੀਤੀ ਜਾਵੇ ਔਰ ਅਸੀਂ ਸਰਕਾਰ ਨੂੰ ਦੱਸ ਸਕੀਏ ਵੀ ਸਾਡੀਆਂ ਮਾਲਕੀਆਂ ਜ਼ਮੀਨਾਂ ਤੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਕਦੋਂ ਛੱਡੋਗੇ।
ਹੋਵੇਗਾ?
ਜੇਕਰ ਸਰਕਾਰ ਦਾ ਪਾਣੀ ਆਪਣਾ ਹੈ ਤੇ ਸਰਕਾਰ ਨੇ ਉਹਨੂੰ ਲੰਘਾਉਣ ਵਾਸਤੇ, ਨਿਕਾਸੀ ਵਾਸਤੇ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ।
ਸਰਕਾਰ ਤੱਕ ਆਪਣਾ ਰੋਸ ਕਿਵੇਂ ਜਤਾਇਆ ਜਾਊ? ਅੱਗੇ ਲੋਕ ਸਭਾ ਚੋਣਾਂ ਆ ਰਹੀਆਂ, ਸਰਕਾਰ ਨੂੰ
ਅਸੀਂ ਆਪਦਾ ਸੰਘਰਸ਼ ਵੱਡੇ ਪੱਧਰ ਤੇ ਲੜਾਂਗੇ, ਜੋ ਸਾਨੂੰ ਕਰਨਾ ਪਿਆ, ਜਿੰਨੀ ਮੇਰੇ ਵਿੱਚ ਜਿੰਦ ਜਾਨ, ਮੈਂ ਪ੍ਰਧਾਨ ਹੜ੍ਹ ਪੀੜਤਾਂ ਦਾ ਪ੍ਰਧਾਨ ਹੋਣ ਦੇ ਨਾਤੇ।
ਲੋਕ ਸਭਾ ਚੋਣਾਂ 'ਚ ਕੀ ਰਣਨੀਤੀ ਰੂ ਸਰਕਾਰ ਦਾ ਵਿਰੋਧ ਕਿਸ ਤਰ੍ਹਾਂ ਕੀਤਾ ਜਾਊ?
ਲੀਡਰਾਂ ਨੇ ਤੁਹਾਡੇ ਤੱਕ ਆਉਣਾ ਵਾ।
ਬਿਲਕੁਲ ਵਿਰੋਧ ਕੀਤਾ ਜਾਊਗਾ। ਜੇ ਸਾਡੇ ਮਸਲੇ ਨਾ ਹੱਲ ਹੋਏ, ਅਸੀਂ ਬਿਲਕੁਲ ਸਾਰੇ ਪੰਜਾਬ ਦੇ ਵਿੱਚ ਜਾਵਾਂਗੇ ਔਰ ਥਾਂ ਥਾਂ ਤੇ ਮੁੱਖ ਮੰਤਰੀ ਪੰਜਾਬ ਦਾ ਔਰ ਸੈਂਟਰ ਗਵਰਨਮੈਂਟ ਦਾ ਵਿਰੋਧ ਕਰਾਂਗੇ, ਜਿਨ੍ਹਾਂ ਨੇ ਸਾਡੀਆਂ ਮਾਲਕੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ਾ ਕਰਕੇ ਪਿਛਲੇ ਸਤਾਰਾਂ ਸਾਲਾਂ ਤੋਂ ਪਾਣੀ ਛੱਡਿਆ ਹੋਇਆ ਹੈ। ਜੇ ਸਾਨੂੰ ਮੁਆਵਜ਼ੇ ਦਿੱਤੇ ਜਾਣ, ਨਿਰਗੁਣੇ ਦਿੱਤੇ ਜਾਣ, ਇਹਨਾਂ ਦਾ ਕਸੂਰ ਕੀ ਆ? ਜਿਨ੍ਹਾਂ ਦਾ ਅੱਸੀ ਅੱਸੀ ਹਜ਼ਾਰ ਰੁਪਏ ਦਾ ਝੋਨਾ ਮਾਰਿਆ ਗਿਆ ਹੈ, ਇਹਨਾਂ ਦਾ ਕੋਈ ਦੋਸ਼ ਦੱਸੇ ਸਾਨੂੰ। ਨੇ ਸਾਰੇ ਜਿੰਨੇ ਵੀ ਪੰਜਾਬ ਵਿੱਚ ਵਸਦੇ ਹੜ੍ਹ ਪੀੜਤ ਦਰਦੀ ਨੇ, ਉਹਨਾਂ ਨੂੰ ਬੇਨਤੀ ਵੀ ਪੰਜ ਤਰੀਕ ਨੂੰ ਸ਼ੁੱਕਰਵਾਰ ਦਾਣਾ ਮੰਡੀ ਹਰੀਕੇ ਵਿਖੇ ਪਹੁੰਚ ਕੇ ਸਾਡੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।